ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਬਾਗੀ ਨੇਤਾ ਸੁਖਪਾਲ ਖਹਿਰਾ ਨੇ ਆਖਰਕਾਰ ਆਪਣੀ ਵੱਖਰੀ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰ ਦਿੱਤਾ ਸੀ ਤੇ ਇਸ ਮੌਕੇ ਸੁਖਪਾਲ ਖਹਿਰਾ ਦੇ ਨਾਲ ਆਪ ਦੇ ਬਾਗੀ ਹੋਏ ਆਗੂ ਵੀ ਮੌਜੂਦ ਸਨ। ਤੇ ਹੁਣ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ HARPAL CHEEMA ਨੇ ਖਹਿਰਾ ਨੂੰ ਮੌਕਾ ਪ੍ਰਸਤ ਆਖ ਦਿੱਤਾ ਹੈ ਕਿ ਚੋਣਾਂ ਸਿਰ ਤੇ ਨੇ ਤੇ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਬਣਾ ਲਈ। ਤੇ HARPAL CHEEMA ਨੇ ਇਹ ਵੀ ਕਿਹਾ ਕਿ ਖਹਿਰਾ ਦੇ ਮੋਢੇ ਦੇ ਨਾਲ ਮੋਢਾ ਲਗਾ ਕੇ ਖੜੇ ਬਾਗੀ ਆਪ ਆਗੂਆਂ ਦੇ ਨਾਲ ਉਹਨਾਂ ਦੀ ਗੱਲ ਚੱਲ ਰਹੀ ਹੈ, ਜੋ ਛੇਤੀ ਹੀ ਆਪ ਪਾਰਟੀ 'ਚ ਵਾਪਸ ਆ ਜਾਣਗੇ, ਕਿਉਂਕਿ ਜ਼ਾਹਿਰ ਹੀ ਉਹ ਆਪਣੀ ਵਿਧਾਇਕ ਪਦ ਦੀ ਮੈਂਬਰਸ਼ਿਪ ਨਹੀਂ ਗਵਾਉਣਾ ਚਾਹੁਣਗੇ।
ਨਾਲ ਗੱਲਬਾਤ ਚੱਲ ਰਹੀ ਹੈ, ਸਾਰੇ ਐਮਐਲਏ ਸਾਹਿਬਾਨ ਜਲਦੀ ਹੀ ਜਿਹੜਾ ਮੇਨ ਸਟ੍ਰੀਮ 'ਚ ਵਾਪਸ ਆਉਣਗੇ, ਕਿਉਂਕਿ ਖਹਿਰਾ ਸਾਹਿਬ ਨੂੰ ਪਤਾ ਲੱਗ ਗਿਆ ਕਿ ਖਹਿਰਾ ਸਾਹਿਬ ਮੌਕਾ ਪ੍ਰਸਤ ਆਦਮੀ ਨੇਗੇ। ਉਹਨਾਂ ਨੇ ਆਪਣੀ ਪਾਰਟੀ ਬਣਾਈ ਹੈ ਔਰ ਆਮ ਆਦਮੀ ਪਾਰਟੀ ਦੀ ਪਿੱਠ ਛੁਰਾ ਮਾਰਿਆ ਗਿਆ। ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ ਸੀ, ਲੀਡਰ ਆਫ ਆਪੋਜੀਸ਼ਨ ਬਣਾਇਆ ਸੀ। ਮੈਂ ਸਮਝਦਾ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਮਾਨ ਸਨਮਾਨ ਖਹਿਰਾ ਸਾਹਿਬ ਨੇ ਦਿੱਤਾ ਸੀਗਾ। ਉਹਨਾਂ ਨੇ ਜਾਣਬੁੱਝ ਕੇ ਜਿਹੜਾ ਹੈਗਾ ਦੂਜੀਆਂ ਪਾਰਟੀਆਂ ਦੇ ਹੱਥਾਂ 'ਚ ਖੇਡਦੇ ਹੋਏ, bjp, RSS, congress party ਦੇ ਹੱਥਾਂ 'ਚ ਖੇਡਦੇ ਹੋਏ ਆਮ ਆਦਮੀ ਪਾਰਟੀ ਨੂੰ ਤੋੜਨ ਦੀ ਸਾਜ਼ਿਸ਼ ਰਚੀ ਸੀ, ਉਹ ਫੇਲ ਹੋ ਗਈ ਉਹਨਾਂ ਦੀ। ਦੇਖੋ, ਬੈਂਸ ਬ੍ਰਦਰ ਤਾਂ ਇੱਕ ਮਹੱਲਾ ਪਾਰਟੀ ਆ, ਦੋ ਭਰਾਵਾਂ ਦੀ ਪਾਰਟੀ ਆ, ਦੋ ਐਮਐਲਏ ਤੱਕ ਸੀਮਿਤ ਨੇਗੇ। ਉਹ ਵਿਅਕਤੀ ਜਿਹੜੇ ਆਏ ਨਹੀਂ, ਉਹਨਾਂ ਦਾ ਹਮੇਸ਼ਾ ਹੀ ਉਹ ਵੀ ਇਸ ਤਰ੍ਹਾਂ ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਉਸੇ ਤਰ੍ਹਾਂ ਨਾ ਉਹ ਖਹਿਰਾ ਸਾਹਿਬ ਨਾਲ ਰਹਿ ਸਕਦੇ ਨੇ, ਨਾ ਉਹ ਬਾਦਲ ਸਾਹਿਬ ਨਾਲ ਰਹਿ ਸਕਦੇ ਨੇ, ਨਾ ਉਹ ਆਮ ਆਦਮੀ ਪਾਰਟੀ ਨਾਲ ਰਹਿ ਸਕਦੇ ਨੇਗੇ। ਉਹ ਵੀ ਇੱਕ ਵੱਡੇ, ਬਹੁਤ ਵੱਡੇ ਮੌਕਾ ਪ੍ਰਸਤ ਸਿਆਸਤਦਾਨ ਨੇ Punjab.
ਇਸ ਮੌਕੇ HARPAL CHEEMA ਨੇ ਹੋਰ ਵੀ ਕਈ ਮੁੱਦਿਆਂ ਤੇ ਗੱਲਬਾਤ ਕੀਤੀ। ਹੁਣ ਖੈਰ ਆਪ ਪਾਰਟੀ ਨੂੰ ਉਮੀਦ ਹੈ ਕਿ ਖਹਿਰਾ ਨਾਲ ਜਾ ਰਲੇ ਉਹਨਾਂ ਦੇ ਆਗੂ ਮੁੜ ਪਾਰਟੀ 'ਚ ਵਾਪਸ ਆ ਜਾਣਗੇ, ਪਰ ਅਸਲ 'ਚ ਹੁੰਦਾ ਕੀ ਹੈ ਇਹ ਵੇਖਣ ਵਾਲੀ ਗੱਲ ਹੋਵੇਗੀ। ਸੰਗਰੂਰ ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।